ਇਸ ਪੱਤਰਕਾਰ ਦਾ ਕਤਲ ਕਰ ਦਿੱਤਾ ਗਿਆ ਜੋ ਬੇਖੌਫ ਪੱਤਰਕਾਰਤਾ ਕਰਦਾ ਸੀ, ਲੋਕ ਮੁੱਦੇ ਚੁੱਕਦਾ ਸੀ ਤੇ ਗਲਤ ਨੂੰ ਗਲਤ ਕਹਿਣ ਦਾ ਦਮ ਰੱਖਦਾ ਸੀ। ਪਹਿਲਾਂ ਧਮਕੀਆਂ ਦਿੱਤੀਆਂ ਗਈਆਂ, ਵੀਡੀਓ ਡਿਲੀਟ ਕਰਨ ਦੇ ਲਈ ਕਿਹਾ ਗਿਆ, ਇੱਥੋਂ ਤੱਕ ਕਿਹਾ ਗਿਆ ਕਿ ਤੈਨੂੰ ਘਰੋਂ ਚੁੱਕ ਲਵਾਂਗੇ। ਇਹ ਸਭ ਇਲਜ਼ਾਮ ਇਸ ਪੱਤਰਕਾਰ ਦੇ ਪਰਿਵਾਰ ਦੇ ਨੇ। ਇਹ ਪੱਤਰਕਾਰ ਲੰਘੀ ਸੋਲਾਂ ਤਾਰੀਖ ਨੂੰ ਇੱਕ ਹਸਪੀਟਲ ਦੀਆਂ ਨਲਾਇਕੀਆਂ ਨੂੰ ਆਪਣੀ ਪੱਤਰਕਾਰਤਾ ਦੇ ਜ਼ਰੀਏ ਉਜਾਗਰ ਕਰਦਾ ਆ। ਕਿਵੇਂ ਹਸਪੀਟਲ ਦੀ ਛੱਤ ਦੇ ਉੱਪਰ ਕਰਮਚਾਰੀ ਸ਼ਰਾਬ ਪੀਂਦੇ ਨੇ, ਕਿਸ ਤਰ੍ਹਾਂ ਦੇ ਨਾਲ ਹਸਪਤਾਲ ਦੀ ਸਾਫ਼ ਸਫਾਈ ਖੰਡਰ ਬਣੀ ਇਮਾਰਤ ਵਰਗੀ ਸੀ, ਉਹ ਦਿਖਾਇਆ ਜਾਂਦਾ ਹੈ ਤੇ ਫਿਰ ਅਠਾਰਾਂ ਤਾਰੀਖ ਨੂੰ ਇਹ ਪੱਤਰਕਾਰ ਲਾਪਤਾ ਹੋ ਜਾਂਦਾ ਹੈ। ਆਖਿਰ ਕੌਣ ਹੈ ਪੱਤਰਕਾਰ, ਕਿਸ ਤਰ੍ਹਾਂ ਦੇ ਨਾਲ ਘਟਨਾ ਘਟੀ, ਕਿਵੇਂ ਅਠਾਰਾਂ ਤਾਰੀਖ ਨੂੰ ਇਹ ਲਾਪਤਾ ਹੋਇਆ, ਉੱਨੀ ਤਾਰੀਖ ਨੂੰ ਇਸ ਦੀ ਗੱਡੀ ਮਿਲੀ ਤੇ ਅਠਾਈ ਤਾਰੀਖ ਨੂੰ ਇਸ ਦੀ ਡੈੱਡ ਬੋਡੀ ਮਿਲੀ। ਆਓ ਜਾਣਦੇ ਹਾਂ। ਇਹ ਪੱਤਰਕਾਰ ਰਾਜੀਵ ਪ੍ਰਤਾਪ ਹੈ ਜੋ ਉੱਤਰਾਖੰਡ ਦੇ ਉੱਤਰਕਾਸ਼ੀ ਦਾ ਰਹਿਣ ਵਾਲਾ ਹੈ, ਜੋ ਆਪਣਾ YouTube channel ਚਲਾਉਂਦਾ ਸੀ ਤੇ ਲੋਕ ਪੱਖੀ ਪੱਤਰਕਾਰੀ ਕਰਦਾ ਸੀ, ਨਿਧੜਕ ਹੋ ਕੇ ਗੱਲ ਸਰਕਾਰਾਂ ਦੇ ਸਾਹਮਣੇ ਰੱਖਦਾ ਸੀ। ਪਰ ਸ਼ਾਇਦ ਇਸ ਦੀ ਲੋਕ ਪੱਖੀ ਪੱਤਰਕਾਰੀ ਕਈਆਂ ਨੂੰ ਪਸੰਦ ਨਹੀਂ ਸੀ, ਜਿਸ ਦੇ ਕਰਕੇ ਇਸ ਨੂੰ ਧਮਕੀ ਭਰੀਆਂ ਕਾਲਾਂ ਆਉਂਦੀਆਂ ਸੀ, ਜਾਨੋਂ ਮਾਰਨ ਤੱਕ ਧਮਕਾਇਆ ਜਾਂਦਾ ਸੀ, ਘਰ ਦੇ ਵਿੱਚ ਆ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ। ਪਰ ਸ਼ਾਇਦ ਇਸ ਦੀ ਲੋਕ ਪੱਖੀ ਪੱਤਰਕਾਰੀ ਕਈਆਂ ਨੂੰ ਪਸੰਦ ਨਹੀਂ ਸੀ, ਜਿਸ ਦੇ ਕਰਕੇ ਇਸ ਨੂੰ ਧਮਕੀ ਭਰੀਆਂ ਕਾਲਾਂ ਆਉਂਦੀਆਂ ਸੀ, ਜਾਨੋਂ ਮਾਰਨ ਤੱਕ ਧਮਕਾਇਆ ਜਾਂਦਾ ਸੀ, ਘਰ ਦੇ ਵਿੱਚ ਆ ਕੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ। ਇੱਥੋਂ ਤੱਕ ਹੀ ਨਹੀਂ, ਇਸ ਦਾ ਭਰਾ ਤਾਂ ਇਹ ਵੀ ਦੱਸਦਾ ਹੈ ਕਿ ਤਕਰੀਬਨ ਦੋ ਤੋਂ ਤਿੰਨ ਮਹੀਨੇ ਪਹਿਲਾਂ ਕੁਝ ਲੋਕ ਇਸ ਦੇ ਘਰ ਦੇ ਵਿੱਚ ਆਉਂਦੇ ਨੇ, ਦਰਵਾਜ਼ਾ ਖੜਕਾਉਂਦੇ ਨੇ ਤੇ ਜਦ ਅਸੀਂ ਜਾ ਕੇ ਦਰਵਾਜ਼ਾ ਖੋਲ੍ਹਦੇ ਹਾਂ ਤਾਂ ਸਾਨੂੰ ਉਹ ਲੋਕ ਸ਼ੱਕੀ ਲੱਗਦੇ ਨੇ ਤੇ ਉਹ ਕਹਿੰਦੇ ਨੇ ਕਿ ਰਾਜੀਵ ਪ੍ਰਤਾਪ ਨੂੰ ਤੁਸੀਂ ਬਾਹਰ ਭੇਜੋ, ਅਸੀਂ ਉਸ ਦੇ ਨਾਲ ਗੱਲ ਕਰਨੀ ਹੈ। ਮੌਤ ਦਾ ਮੁੱਖ ਕਾਰਨ ਪਰਿਵਾਰ ਵਾਲੇ ਉਹਨਾਂ ਧਮਕੀ ਦੇਣ ਵਾਲਿਆਂ ਨੂੰ ਮੰਨਦੇ ਨੇ ਜਿਨ੍ਹਾਂ ਦੇ ਵੱਲੋਂ ਇਸ ਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ। ਦਰਅਸਲ ਹੁੰਦਾ ਕੁਝ ਐਸਾ ਹੈ ਕਿ ਸੋਲਾਂ ਤਾਰੀਖ ਨੂੰ ਜ਼ਿਲ੍ਹੇ ਦੇ ਹਸਪਤਾਲ ਦੀ ਇੱਕ ਰਿਪੋਰਟਿੰਗ ਰਾਜੀਵ ਦੇ ਵੱਲੋਂ ਆਪਣੇ ਚੈਨਲ ਤੇ ਨਸ਼ਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਹਸਪਤਾਲ ਪ੍ਰਸ਼ਾਸਨ ਦੀਆਂ ਨਲਾਇਕੀਆਂ ਤੇ ਨਾਕਾਮੀਆਂ ਨੂੰ ਉਜਾਗਰ ਕੀਤਾ ਜਾਂਦਾ ਹੈ। ਪਰਿਵਾਰ ਦੱਸਦਾ ਹੈ ਕਿ ਉਹ ਵੀਡੀਓ ਪੋਸਟ ਕਰਨ ਤੋਂ ਬਾਅਦ ਰਾਜੀਵ ਨੂੰ ਧਮਕੀਆਂ ਭਰੇ ਫੋਨ ਆਉਣੇ ਸ਼ੁਰੂ ਹੋ ਗਏ। ਇੱਥੋਂ ਤੱਕ ਕਿਹਾ ਗਿਆ ਕਿ ਤੁਸੀਂ ਆਪਣੀ ਵੀਡੀਓ ਡਿਲੀਟ ਕਰ ਦੇਵੋ, ਨਹੀਂ ਤਾਂ ਤੁਹਾਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਪਰਿਵਾਰ ਦੱਸਦਾ ਹੈ ਕਿ ਰਾਜੀਵ ਵੀ ਇਹਨਾਂ ਧਮਕੀਆਂ ਤੋਂ ਪਰੇਸ਼ਾਨ ਸੀ। ਉਹ ਥੋੜਾ ਬਹੁਤ ਆਪਣੀ ਧਰਮ ਪਤਨੀ ਨੂੰ ਦੱਸਦਾ ਜ਼ਰੂਰ ਸੀ ਕਿ ਮੈਨੂੰ ਇਸ ਤਰ੍ਹਾਂ ਦੀਆਂ ਫੋਨ ਕਾਲਾਂ ਆ ਰਹੀਆਂ ਨੇ। ਪਰਿਵਾਰ ਕਹਿੰਦਾ ਹੈ ਕਿ ਅਠਾਰਾਂ ਤਾਰੀਖ ਨੂੰ ਜਦ ਰਾਜੀਵ ਆ ਰਿਹਾ ਸੀ ਤਾਂ ਉਸਦੀ ਆਪਣੀ ਧਰਮ ਪਤਨੀ ਦੇ ਨਾਲ ਤਕਰੀਬਨ ਸਵਾ ਗਿਆਰਾਂ ਵਜੇ ਫੋਨ ਤੇ ਗੱਲ ਹੁੰਦੀ ਹੈ, ਤਾਂ ਉਹ ਕਹਿ ਰਿਹਾ ਸੀ ਕਿ ਮੈਨੂੰ ਡਰ ਲੱਗ ਰਿਹਾ ਹੈ ਤੇ ਗੱਲਬਾਤ ਦੇ ਵਿੱਚ ਉਸਨੇ ਕਿਹਾ ਕਿ ਮੈਂ ਘਰ ਜਾ ਰਿਹਾ। ਮੁਸਕਾਨ ਅੱਗੇ ਦੱਸਦੀ ਹੈ ਕਿ ਉਸ ਤੋਂ ਵੀਹ ਪੱਚੀ ਮਿੰਟ ਬਾਅਦ ਮੈਂ ਦੁਬਾਰਾ ਰਾਜੀਵ ਨੂੰ ਮੈਸੇਜ ਕੀਤਾ, ਪਰ ਉਹ ਮੈਸੇਜ ਡਿਲੀਵਰ ਨਹੀਂ ਹੋਇਆ। ਜਿਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ। ਮੈਂ ਕੋਸ਼ਿਸ਼ ਕੀਤੀ ਦੁਬਾਰਾ ਫੋਨ ਕਰਨ ਦੀ, ਪਰ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਨਹੀਂ ਹੋਇਆ। ਉਸ ਤੋਂ ਬਾਅਦ ਪਰਿਵਾਰ ਰਾਜੀਵ ਨੂੰ ਲੱਭਦਾ ਆ ਤਾਂ ਉੱਨੀ ਤਾਰੀਖ ਨੂੰ ਰਾਜੀਵ ਦੀ ਗੱਡੀ ਇੱਕ ਨਹਿਰ ਦੇ ਕੋਲ ਮਿਲਦੀ ਹੈ, ਜਿਸ ਦੇ ਵਿੱਚ ਰਾਜੀਵ ਦੀ ਚੱਪਲ ਮਿਲਦੀ ਹੈ, ਪਰ ਰਾਜੀਵ ਕਿਧਰੇ ਵੀ ਨਹੀਂ ਮਿਲਦਾ। ਇਸੇ ਦੌਰਾਨ ਪਰਿਵਾਰ ਦੇ ਵੱਲੋਂ ਅਪਹਰਨ ਦੀ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਤਾਂ ਫਿਰ ਭਾਲ ਸ਼ੁਰੂ ਹੁੰਦੀ ਹੈ ਤੇ ਤਕਰੀਬਨ ਦਸ ਦਿਨ ਬਾਅਦ ਅਠਾਈ ਸਤੰਬਰ ਨੂੰ ਰਾਜੀਵ ਦੀ ਲਾਸ਼ ਮਿਲਦੀ ਹੈ। ਪੁਲਿਸ ਦੇ ਵੱਲੋਂ ਪਰਿਵਾਰ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪਰਿਵਾਰ ਦੇ ਵੱਲੋਂ ਲਾਸ਼ ਦੀ ਪਹਿਚਾਣ ਕਰ ਲਈ ਜਾਂਦੀ ਹੈ।
ਪਰਿਵਾਰ ਦੇ ਵੱਲੋਂ ਪਹਿਲੇ ਦਿਨ ਤੋਂ ਹੀ ਇਲਜ਼ਾਮ ਲਾਏ ਜਾਂਦੇ ਨੇ ਕਿ ਇਹ ਕੋਈ ਹਾਦਸਾ ਨਹੀਂ, ਇਸ ਦੇ ਪਿੱਛੇ ਕਹਾਣੀ ਕੋਈ ਹੋਰ ਹੈ। ਪਰ ਇਸ ਦੇ ਉਲਟ ਜੇਕਰ ਪੁਲਿਸ ਦੀ ਮੰਨੀਏ ਤਾਂ ਪੁਲਿਸ ਦਾ ਕਹਿਣਾ ਇਹ ਹੈ ਕਿ ਇਹ ਇੱਕ ਹਾਦਸਾ ਹੈ ਤੇ ਇਸ ਹਾਦਸੇ ਤੋਂ ਕੁਝ ਸਮਾਂ ਪਹਿਲਾਂ ਇੱਕ ਸੀਸੀਟੀਵੀ ਫੁਟੇਜ ਵੀ ਪੁਲਿਸ ਨੂੰ ਮਿਲੀ, ਜਿਸ ਦੇ ਵਿੱਚ ਰਾਜੀਵ ਇਕੱਲਿਆਂ ਗੱਡੀ ਦੇ ਵਿੱਚ ਬੈਠਿਆਂ ਨਜ਼ਰ ਆਉਂਦਾ ਹੈ। ਪਰ ਇਸ ਤੋਂ ਵੱਡਾ ਸਵਾਲ ਪਰਿਵਾਰ ਇਹ ਉਠਾਉਂਦਾ ਹੈ ਕਿ ਜਿਸ ਗੱਡੀ ਦੇ ਵਿੱਚ ਰਾਜੀਵ ਜਾਂਦਾ ਹੈ, ਉਹ ਗੱਡੀ ਉਸ ਦੀ ਨਹੀਂ, ਉਸ ਦੇ ਕਿਸੇ ਦੋਸਤ ਦੀ ਸੀ, ਪਰ ਉਹ ਦੋਸਤ ਇਸ ਸਭ ਮਸਲੇ ਤੇ ਚੁੱਪ ਹੈ। ਪੋਸਟਮਾਰਟਮ ਦੀ ਰਿਪੋਰਟ ਦੀ ਮੰਨੀਏ ਤਾਂ ਛਾਤੀ ਅਤੇ ਢਿੱਡ ਦੀਆਂ ਅੰਦਰੂਨੀ ਸੱਟਾਂ ਦੇ ਕਾਰਨ ਰਾਜੀਵ ਦੀ ਮੌਤ ਹੋਈ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਕਹਿੰਦਾ ਹੈ ਕਿ ਪਰਿਵਾਰ ਦੇ ਵੱਲੋਂ ਲਗਾਏ ਆਰੋਪਾਂ ਤੇ ਵੀ ਜਾਂਚ ਹੋ ਰਹੀ ਹੈ, ਪਰ ਹਾਲੇ ਤੱਕ ਕੋਈ ਵੀ ਤੱਥ ਸਾਹਮਣੇ ਨਹੀਂ ਆਇਆ ਜੋ ਇਹ ਦੱਸ ਸਕੇ ਕਿ ਰਾਜੀਵ ਦਾ ਕਤਲ ਹੋਇਆ ਹੈ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।